ਸਤਿ ਸ਼੍ਰੀ ਅਕਾਲ ਜੀ, P9 news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੁੰਮਸੀ। ਮੈਂ ਅਕਸਰ ਹੀ ਬਹੁਤ ਸਾਰੀ ਇੰਟਰਵਿਊਜ਼ ਲੈ ਕੇ ਆਉਣਾ, ਬਹੁਤ ਸਾਰੀ ਨਵੀਂ ਨਵੀਂ ਚੀਜ਼ਾਂ ਲੈ ਕੇ ਆਉਣਾ ਤੇ ਅੱਜ ਸਾਡੇ ਨਾਲ ਮੌਜੂਦ ਨੇ ਸਾਡੀ ਪੰਜਾਬ ਦੀ ਸ਼ਾਨ, ਆਨ ਬਾਨ ਸ਼ਾਨ, ਚੁੰਮੇ ਵਾਲੀ ਭਾਬੀ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ ਗੁੰਮਸੀ?
ਠੀਕ ਹੋ?
ਠੀਕ ਆ, ਵਧੀਆ।
ਸ਼ੁਕਰ ਹੈ ਤੁਹਾਨੂੰ ਮੇਰਾ ਨਾਂ ਯਾਦ ਹੋਇਆ।
ਜਦ ਮੈਂ ਤੈਨੂੰ ਪਿਆਰ ਕਰਦੀ ਆ ਤੇ ਨਾਮ ਤਾਂ ਤੇਰਾ ਮੈਂ ਆਪੇ ਹੀ ਚੇਤੇ ਰੱਖੂੰਗੀ।
ਨਹੀਂ ਨਹੀਂ, ਮੇਰੀ ਸਹੇਲੀ ਹੈਗੀ, ਉਹ ਨਾਰਾਜ਼ ਹੋ ਜਾਊਗੀ।
ਨਾ, ਐਵੇਂ ਨਾਰਾਜ਼ ਹੋ ਜੂਗੀ ਕੁੜੀਆ, ਨਾਰਾਜ਼ ਨਹੀਂ ਹੋਣਾਗਾ, ਠੀਕ ਹੈ ਨਾ? ਬਚਪਨ ਤੋਂ ਪਿਆਰ ਕਰਦਾ ਆਇਆ ਮੈਨੂੰ।
ਮੈਂ ਤਾਂ ਤੁਹਾਨੂੰ ਮਿਲਿਆ ਹੀ 2 ਸਾਲ, ਸਾਲ 2 ਸਾਲ ਪਹਿਲਾਂ।
ਝੂਠ ਬੋਲਦਾ, ਪੜ੍ਹਿਆ ਹੀ ਮੇਰੇ ਨਾਲ ਹੈ।
ਉਹ ਮੈਂ ਤਾਂ ਪੜ੍ਹਿਆ ਹੀ ਨਹੀਂ।
ਨਾ ਵੇਖ ਲਿਆ।
ਮੈਂ ਤੇ ਅਨਪੜ੍ਹ ਹਾਂ।
ਸੁਣੀ ਚੱਲ ਕਰਾਂ।
ਅੱਛਾ, ਮੈਨੂੰ ਇਹ ਦੱਸੋ, ਜੱਟ ਐਂਡ ਜੂਲੀਅਟ 4 the Ki plan ਹੈ? ਆ ਰਹੀ ਕਿ ਨਹੀਂ ਆ ਰਹੀ?
ਹਾਲੇ ਦੱਸਣਾ ਨਹੀਂ ਹੈਗਾ, ਠੀਕ ਹੈ ਨਾ? ਇਹ ਮਿਰਚਾਂ ਜਿਹੀਆਂ ਨਾ ਲਾ ਸਾਨੂੰ, ਠੀਕ ਹੈ ਨਾ? ਮਸਾਲਾ ਜਿਹਾ ਲਾ ਕੇ ਗੱਲ ਕਰਦਾ ਮੈਂ ਜਿਹੜੀ।
ਮੈਂ ਮਿਰਚ ਥੋੜੀ ਲਾਈ, ਮੈਂ ਉਹ ਤਾਂ ਪੁੱਛ ਰਿਹਾ ਵੀ ਦਿਲਜੀਤ ਦੋਸਾਂਝ ਆਇਆ ਸੀ ਨਾ ਕੱਲ੍ਹ ਸਾਡੇ ਘਰੇ, ਉਹ ਪੁੱਛਦਾ ਸੀ ਮਤਲਬ ਵੀ ਆਪਾਂ ਕਰੀਏ ਨਾ ਕਰੀਏ। ਮੈਂ ਕਿਹਾ ਵੀ ਭਾਬੀ ਨੂੰ ਲੈ ਲਓ ਫਿਰ।
ਉਹ ਤਾਂ ਮੇਰੇ ਘਰੇ ਵੀ ਆਇਆ ਸੀਗਾ।
ਲੈ, ਉਹ ਲੁਧਿਆਣੇ ਸ਼ੋਅ ਲਾ ਗਿਆ ਦਿਲਜੀਤ, ਤੁਹਾਨੂੰ ਮਿਲ ਕੇ ਹੀ ਨਹੀਂ ਗਿਆ।
ਬੱਲੇ ਵੇ ਤੁਹਾਡੇ, ਪਹਿਲਾਂ ਮੈਨੂੰ ਘਰੇ ਮਿਲ ਕੇ ਫੇਰ ਗਿਆ ਸ਼ੋਅ ਲਾਉਣ। ਤੁਹਾਨੂੰ ਮੈਂ ਕਾਹਤੋਂ ਨਹੀਂ ਦਿਸੀ ਉੱਥੇ, ਠੀਕ ਹੈ ਨਾ? ਮੈਂ ਤਾਂ ਜਹਾਜ਼ ਰਾਹੀਂ ਗਈ ਸੀ, ਅੱਖਾਂ ਚੁੰਮੇ ਸੁੱਟ ਕੇ ਆਈ ਆ, ਸਮਝ ਗਏ ਨਾ? ਉੱਪਰ ਦੀ ਜਿੰਨੀ ਵੀ ਪਬਲਿਕ ਆਈ ਸੀਗੀ, ਮੂੰਹ ਚ ਮੂੰਹ ਪਾ ਕੇ ਚੁੰਮੇ ਦੇ ਕੇ ਆਈ ਆ ਉਹਨਾਂ ਨੂੰ। ਪਰ ਇੰਨਾ ਹੀ ਬਹੁਤ ਆ ਵੀ ਉਹਨਾਂ ਨਿਸ਼ਾਨ ਨਹੀਂ ਪਏ ਗੇ ਸੁੱਖ ਨਾਲ। ਜੇ ਨਿਸ਼ਾਨ ਪੈ ਜਾਂਦੇ ਨਾ, ਉਹਨਾਂ ਨੂੰ ਬੁੜੀਆਂ ਨੇ ਉਹਨਾਂ ਨੂੰ ਘਰੇ ਨਹੀਂ ਸੀ ਵਾੜਨਾ ਬੰਦਿਆਂ ਨੂੰ।
ਅੱਛਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀ ਕਿ ਮੇਰੇ ਦਿਮਾਗ 'ਚ ਆ ਗਈ ਵੀ ਇੱਕ ਦੋ ਬੰਦੇ ਹੈਗੇ ਜਿਹੜੇ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਬੜੇ ਜ਼ਿਆਦਾ ਬੋਲਦੇ ਨੇ, ਇੱਕ ਲੱਖਾ ਸਿਧਾਨਾ ਹੋ ਗਿਆ ਜਾਂ ਭਾਨਾ ਸਿੱਧੂ ਹੋ ਗਿਆ। ਇਹ ਇੱਕ ਦੋ ਬੰਦੇ ਨੇ ਜਿਹੜੇ ਬਹੁਤ ਜ਼ਿਆਦਾ ਬੋਲਦੇ ਨੇ, ਹਨਾ, ਪਬਲਿਕ ਦੇ ਮੁੱਦੇ ਤੇ ਗੱਲ ਕਰਦੇ ਨੇ। ਇਹ ਕਹਿੰਦੇ ਤੁਸੀਂ ਚੁੰਮੇ ਵਾਲੀ ਭਾਬੀ ਦੀ ਇੰਟਰਵਿਊ ਲੈਣ ਚਲੇ ਜਾਂਦੇ ਹੋ, ਤੁਸੀਂ ਆਪਣੀ ਸੋਸ਼ਲ ਮੀਡੀਆ ਤੇ ਗੰਦ ਪਾ ਰਹੇ ਹੋ। ਵੀ ਕੀ ਕਹਿਣਾ ਚਾਹੋਗੇ ਇੱਦਾਂ ਦੇ ਲੋਕਾਂ ਨੂੰ ਤੁਸੀਂ?
ਇਹਨਾਂ ਦੀ ਮੰਜੀ ਤਾਂ ਮੈਂ ਠੋਕ ਕੇ ਰੱਖ ਦੂੰਗੀ, ਠੀਕ ਹੈ ਨਾ? ਜਿਹੜਾ ਜਿਹੜਾ ਲੱਖਾ ਸਿਧਾਣਾ ਵਾ, ਕਿਹੜਾ ਵਾ?
ਸਿਧਾਨਾ, ਸਿਧਾਨਾ।
ਉਹ ਸਿਧਾਨਾ, ਹੋਰ ਕਿਹੜਾ ਵਾ?
ਭਾਨਾ ਸਿੱਧੂ।
ਭਾਨਾ ਸਿੱਧੂ, ਠੀਕ ਹੈ ਨਾ? ਜਿਹਦੇ ਮਿਰਚਾਂ ਲੱਗਦੀਆਂ ਨਾ, ਲੱਗ ਜਾਣ, ਮੈਥੋਂ ਪੁੱਛ ਲਿਓ, ਠੀਕ ਹੈ ਨਾ? ਤੇਲ ਦੀ ਬੋਤਲ ਮੈਂ ਲਿਆ ਦੂੰਗੀ, ਸਮਝ ਗਏ ਨਾ? ਹਾਂ।
ਅੱਛਾ, ਤੁਸੀਂ ਤਾਂ ਡਰਾ ਦੋ, ਵਿਚਾਰੇ ਬੱਚੇ ਡਰਾ ਦੋਗੇ ਤੁਸੀਂ ਜਿਹੜੇ ਦੇਖਦੇ ਹੁੰਦੇ।
ਬੱਚੇ ਨਹੀਂ ਮੈਥੋਂ ਡਰਦੇ ਗੇ, ਉਹਨਾਂ ਨੂੰ ਪਤਾ ਵਾ ਵੀ ਜਿਹੜਾ ਭਾਬੀ ਨੂੰ ਛੇੜਦਾ ਵਾ, ਭਾਬੀ ਏਦਾਂ ਹੀ ਬੋਲਦੀ ਆ। ਹਾਂ, ਭਾਬੀ ਪਾੜ ਕੇ ਰੱਖ ਦਿੰਦੀ ਆ।
ਉਹ ਨਾ ਨਾ ਭਾਬੀ, ਉਹ ਪਤਾ ਕੀ ਵੀ ਚੈਨਲ ਨਾ ਕਈ ਜਵਾਕ ਵੀ ਦੇਖਦੇ ਆ, ਇਹਦੀ ਗੱਲਾਂ ਨਾ ਕਰਿਆ ਕਰੋ, ਵਿਚਾਰੇ ਡਰ ਜਾਂਦੇ ਬੱਚੇ, ਵਿਗੜ ਵੀ ਜਾਂਦੇ ਬੱਚੇ ਕਈ।
ਬੱਚੇ ਡਰਦੇ ਨਹੀਂ ਗੇ, ਬੱਚੇ ਤਾਂ ਉਹ ਵਿਗੜਦੇ ਵੀ ਨਹੀਂ ਗੇ, ਅੱਖ ਚੁੰਮਾ ਲੈ ਕੇ ਚੁੱਪ ਕਰ ਜਾਂਦੇ ਆ ਉਹ।
ਵਿਗੜਦੇ ਨੇ।
ਲਓ ਵੀ ਬੱਚਿਓ, ਨਾ ਤੁਸੀਂ ਡਰਨਾ ਵਾ, ਠੀਕ ਆ ਨਾ? ਆ ਚੱਕੋ ਅੱਖ ਤੇ ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ ਅੱਜ ਹੈ ਤਾਂ ਜੁਮਾ ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ।
ਅੱਛਾ ਭਾਬੀ, ਅੱਜ ਕੱਲ੍ਹ ਜਿੱਦਾਂ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ ਵੀ ਬੜੇ ਜ਼ਿਆਦਾ ਲੋਕ ਟਰੋਲ ਕਰ ਰਹੇ ਇੱਕ ਦੂਸਰੇ ਨੂੰ ਨਾ, ਰੋਸਟ ਕਰ ਰਹੇ, ਤੁਹਾਨੂੰ ਵੀ ਇੱਕ ਦੋ ਬੰਦਿਆਂ ਨੇ ਰੋਸਟ ਕੀਤਾ ਸੀ, ਫਿਰ ਉਹਨਾਂ ਦਾ ਕੀ ਬਣਿਆ ਵੀ ਬਚ ਗਏ ਵਿਚਾਰੇ ਕਿ ਹੈ ਧਰਤੀ ਤੇ ਹੈਗੇ ਹਲੇ ਵੀ?
ਇਹ ਤਾਂ ਨਹੀਂ ਮੈਨੂੰ ਪਤਾ ਗਾ, ਪਰ ਜਿਹਨੂੰ ਮੈਂ ਰੋਸਟ ਕੀਤਾ ਨਾ ਸਮਾਰ ਕੇ ਚੰਗੀ ਤਰ੍ਹਾਂ, ਪਰ ਉਹ ਬੰਦਾ ਡਰ ਗਿਆ।
ਡਰ ਗਿਆ?
ਡਰ ਗਿਆ, ਠੀਕ ਹੈ ਨਾ, ਛੁਪ ਕੇ ਬਹਿ ਗਿਆ।
ਕੀ ਕਹਿੰਦਾ ਫਿਰ?
ਦੱਸਾਂ ਫਿਰ ਤੈਨੂੰ ਪਤਾ?
ਅੱਜ ਦੱਸੋ। ਅੱਛਾ, ਤੁਹਾਨੂੰ ਕੀ ਕਹਿੰਦਾ ਇਹ ਤਾਂ ਦੱਸੋ।
ਕਿਉਂ ਦੱਸਾਂ?
ਜਿਹਨੂੰ ਬੋਲਣਾ ਸੀ ਉਹਨੂੰ ਪਤਾ ਲੱਗ ਗਿਆ।
ਜਿਹਨੂੰ ਬੋਲਣਾ ਉਹਨੂੰ ਪਤਾ ਲੱਗ ਗਿਆ, ਜਿਹਨੇ ਵੀਡੀਓ ਦੇਖਣਾ ਉਹਨੇ ਦੇਖ ਲੈਣੀ ਆ ਧਣੀਏ ਨੇ।
ਨਹੀਂ, ਜਿਹਨੇ ਤੁਹਾਨੂੰ ਰੋਸਟ ਕੀਤਾ ਉਹਨੇ ਮੈਨੂੰ ਵੀ ਕੀਤਾ ਸੀਗਾ ਇੱਕ ਵੀਡੀਓ ਦੇ ਵਿੱਚ, ਫਿਰ ਮੇਰਾ ਵੀ ਫੋਨ ਨਹੀਂ ਚੱਕਦਾ ਅੱਜ ਕੱਲ੍ਹ।
ਪਤਾ ਕੀ ਗੱਲ, ਡਰ ਜਾਂਦੇ ਆ।
ਤੇ ਫਿਰ ਤੂੰ ਨਹੀਂ ਨਹੀਂ, ਉਹ ਫਿਰ ਤੂੰ ਕਹਿ ਨਾ ਵੀ ਭਾਈ ਮੇਰਾ ਫੋਨ ਕਾਹਤੋਂ ਨੀ ਚੱਕਦਾ?
ਮੈਂ ਤਾਂ ਨਹੀਂ ਕਹਿੰਦਾ ਹੁਣ।
ਤੇ ਫਿਰ ਮੈਂ ਕਾਹਤੋਂ ਕਵਾਂ?
ਅਸੀਂ ਫੇਮ
ਡਰਾਇਆ ਤਾਂ ਤੁਸੀਂ ਆ।
ਅਸੀਂ ਕਿਸੇ ਨੂੰ ਫੇਮ ਨਹੀਂ ਦਿੰਦੇ ਗੇ।
ਅੱਛਾ।
ਹਾਂ, ਮੈਥੋਂ ਫੇਮ ਸਾਰੇ ਲੈਂਦੇ ਆ।
ਤੁਹਾਡੇ ਤੋਂ ਕੌਣ ਫੇਮ ਲੈ ਗਿਆ?
ਆਹ, ਤੂੰ ਹੀ ਬੈਠਾ ਪਹਿਲਾਂ ਤਾਂ।
ਮੈਨੂੰ ਕਦੋਂ ਤੁਸੀਂ ਫੇਮ ਦਿੱਤਾ? ਮੈਂ ਮਤਲਬ ਵੀਡੀਓ ਤਾਂ ਹਲੇ ਬਣ ਰਹੀ ਸਾਡੀ।
ਹੈ ਤੇ ਜਿਹੜੀ ਪਹਿਲੋਂ ਪਾਈ ਸੀਗੀ, ਉਹ ਚ ਵੀ ਤੂੰ ਕਿੰਨਾ ਫੇਮ ਲੈ ਗਿਆ, ਕਿੰਨੀ ਵੀਡੀਓ ਚੱਲ ਗਈ ਉਹ।
ਉਸ ਤੋਂ ਪਹਿਲਾਂ ਵੀ?
ਹਾਂ, ਤਾਂ ਹੀ ਤਾਂ ਤੈਨੂੰ ਦੁਨੀਆ ਤੇ ਕਰ ਕੀਤਾ ਵਾ। ਐਵੇਂ ਤਾਂ ਨਹੀਂ ਇੰਟਰਵਿਊ ਕਰਦਾ ਫਿਰਦਾ ਗਾ, ਕਿਸੇ ਕਲਾਕਾਰ ਦੀ ਕਰਤੀ, ਕਿਸੇ ਐਕਟਰ ਦੀ ਕਰਤੀ, ਮੇਰੇ ਥਰੂ ਹੀ ਲੱਗਾ ਕਰਨ।
Thank you ਤੁਹਾਡਾ ਬਹੁਤ ਬਹੁਤ, ਤੁਸੀਂ ਮਤਲਬ ਵੀ ਇੰਨਾ ਮਾਨ ਸਨਮਾਨ ਦਿੰਦੇ ਹੋ ਮੈਨੂੰ ਵੀ ਤੁਸੀਂ ਪਹਿਲੀ ਵਾਰ ਚ ਬੁਲਾਉਂਦੇ ਹੋ, ਤੁਸੀਂ ਮੇਰੀ ਪਹਿਲੀ ਵਾਰ ਬੁਲਾਏ ਤੇ ਤੁਸੀਂ ਆਉਂਦੇ ਹੋ ਵੀ, ਇਸ ਵਾਸਤੇ ਤੁਹਾਡਾ ਧੰਨਵਾਦ। ਤੇ ਕਹਿ ਦੋ ਕੀ ਕਹਿਣ ਲੱਗੇ ਸੀ, ਕਹੋ ਕਹੋ। ਨਹੀਂ ਨਹੀਂ, ਕਹੋ।
ਉਹ ਚੁੰਮੇ ਦੇ ਦੇ ਕੇ ਤਾਂ ਮੈਂ ਪੂਰੀ ਦੁਨੀਆ ਵੱਸ ਚ ਕੀਤੀ ਪਈ ਆ, ਹੈਂ? ਤੈਨੂੰ ਮੈਂ ਵੱਸ ਚ ਕੀਤਾ ਪਿਆ ਵਾ, ਹੈਂ? ਸਹੇਲੀ ਤਾਂ ਤੇਰੇ ਕੋਲ ਦੀ ਵੀ ਨਹੀਂ ਲੰਘਦੀ ਤੇਰੇ।
ਨਹੀਂ ਨਹੀਂ ਨਹੀਂ, ਮੈਨੂੰ ਇੱਕ ਖਬਰ ਆਈ ਸੀ ਕਿਧਰੋਂ ਤੁਹਾਡੀ ਵੀ ਤੁਸੀਂ ਹੈਲੀਕਾਪਟਰ 'ਚ ਬੈਠੇ ਤੇ ਹੈਲੀਕਾਪਟਰ ਉੱਡ ਨਹੀਂ ਪਾਇਆ, ਗੱਲ ਸੱਚ ਹੈ?
ਅੱਛਾ, ਮੈਨੂੰ ਤਾਂ ਕਿਸੇ ਨੇ ਦੱਸਿਆ ਹੀ ਨਹੀਂਗਾ। ਹੈਲੀਕਾਪਟਰ ਵਾਲਾ ਤਾਂ ਆਪ ਹੀ ਉੱਡ ਗਿਆ ਸੀਗਾ।
ਕੌਣ ਸੀ ਮੰਮੀ?
ਹੈਂ, ਇਹੀ ਸੀਗਾ।
ਅੱਛਾ ਭਾਬੀ, ਫਿਰ ਨਵੇਂ ਨਵੇਂ ਕਿਹੜੇ ਪ੍ਰੋਜੈਕਟ ਆ ਰਹੇ ਤੁਹਾਡੇ ਹੁਣ?
ਭੇਤ ਨਹੀਂ ਪਹਿਲਾਂ ਖੋਲੀ ਦਾ ਹੁੰਦਾ ਗਾ, ਜਿਹੜੀ ਗੱਲ ਕਰਨੀ ਤੂੰ ਉਹ ਕਰ।
ਨਹੀਂ ਨਹੀਂ, ਉਹੀ ਪੁੱਛ ਰਿਹਾ ਮੈਂ, ਮਤਲਬ ਕਿਹਦੇ ਕਿਹਦੇ ਨਾਲ ਆ ਰਹੇ? ਆਪਾਂ ਉਹ ਐਕਟਰਸ ਨਾਲ ਪਹਿਲਾਂ ਹੀ ਇੰਟਰਵਿਊ ਕਰ ਲਾਂਗੇ ਨਾ ਤੁਹਾਡੇ ਥਰੂ।
ਵਾਹ ਵੇ ਤੇਰੇ, ਸਿਆਣਾ ਕਿੰਨਾ ਵਾ ਤੂੰ ਤਾਂ, ਸਾਰਿਆਂ ਨਾਲੋਂ ਹੀ ਸਿਆਣਾ ਵਾ।
ਨਹੀਂ, ਇੱਕ ਮਿੰਟ ਮੇਰੀ ਗੱਲ, ਤੁਸੀਂ ਕੱਲੇ ਕੱਲੇ ਦਿਲਜੀਤ ਨੂੰ ਮਿਲ ਆਏ ਤੇ ਹੁਣ ਜੇ ਮੈਂ ਮਿਲਣ ਦੀ ਮੰਗ ਕਰਾਂ ਤੇ ਤੁਸੀਂ ਮੈਨੂੰ ਸਿਆਣਾ ਕਹਿੰਦੇ ਹੋ।
ਤੇ ਮਿਲ ਲੈ, ਤੈਨੂੰ ਅਸੀਂ ਰੋਕਿਆ ਵਾ?
ਤੁਸੀਂ ਮੈਨੂੰ ਨੰਬਰ ਨਹੀਂ ਦਿੰਦੇ ਉਹਦਾ।
ਸੁਣ ਲਓ, ਪਰਸੋਂ ਮੈਨੂੰ ਫੋਨ ਕੀਤਾ ਇਹਨੇ, ਚੰਡੀਗੜ੍ਹ ਬੈਠੇ ਨੇ, ਕਹਿੰਦਾ ਮੈਂ ਦਿਲਜੀਤ ਦੇ ਸਾਹਮਣੇ ਕੋਠੀ ਦੇ ਵਿੱਚ ਰਹਿਨਾ ਵਾਂ, ਕਹਿੰਦਾ, ਠੀਕ ਹੈ ਨਾ, ਉੱਥੇ ਹੀ ਮੈਂ ਮਿਲਦਾ ਵਾਂ। ਇਹ ਬੜਾ ਬੰਦਾ ਖਰਾਬ ਆ ਇਹ।
ਤੇ ਹੁਣ ਜਿਹੜੇ ਵਿਚਾਰੇ ਡਰਦੇ ਨੇ ਤੁਹਾਡੇ ਤੋਂ ਰੋਸਟ ਕਰਨ, ਉਹਨਾਂ ਨੂੰ ਕੀ ਕਹੋਗੇ ਫਿਰ?
ਉਹ ਮੈਨੂੰ ਰੋਸਟ ਕਰਦੇ ਹੀ ਨਹੀਂ ਗੇ, ਠੀਕ ਹੈ ਨਾ, ਉਹ ਪਹਿਲੇ ਡਰ ਕੇ ਪਿੱਛੇ ਹੋ
ਲੱਗਦਾ ਅੱਜ ਕਿਸੇ ਦੀ ਕਮੀ ਲੱਗ ਰਹੀ ਮੈਨੂੰ, ਇੱਕ ਉਹ ਬੰਦਾ ਤੁਹਾਡੇ ਨਾਲ ਆਂਦਾ ਹੁੰਦਾ, ਅੱਜ ਆਇਆ ਨਹੀਂ ਉਹ।
ਬੰਦਾ ਉਹਦਾ ਕਾਹਤੋਂ ਨਹੀਂ ਆਏਗਾ? ਉਹ ਕਹਿੰਦਾ ਗੁੰਮਸੀ ਨੇ ਆਉਣਾ ਵਾ, ਕਹਿੰਦਾ ਤੂੰ ਹੁਣ ਉਹਦੇ ਨਾਲ ਵਿਆਹ ਕਰਵਾ ਤੇ ਉਹਦੇ ਨਾਲ ਘਰ ਨੂੰ ਜਾ।
ਕਹਿੰਦਾ ਮੇਰੇ ਵੱਲੋਂ ਤਲਾਕ ਤਲਾਕ, ਮੈਂ 50 ਵਾਰੀ ਤਲਾਕ ਦੇਤਾ।
ਓਏ ਹੋਏ ਹੋਏ। ਫਿਰ ਹੁਣ ਦੁਬਾਰਾ ਵਿਆਹ ਨਹੀਂ ਕਰਾਉਣਾ ਤੁਸੀਂ?
ਤੇ ਤੇਰੇ ਨਾਲ ਕਰਾਉਣਾ।
ਉਹ ਮੇਰੀ ਤਾਂ ਸਹੇਲੀ ਹੈਗੀ ਹੈ।
ਉਹ ਸਹੇਲੀ ਨੂੰ ਪਰੇ ਸਾਈਡ ਤੇ ਕਰ।
ਤੁਸੀਂ ਮੇਰਾ ਤਲਾਕ ਕਰਾਓਗੇ ਕਿਸ ਦਿਨ?
ਐਵੇਂ ਹੀ ਆ, ਪਰ ਜੇ ਮੈਂ ਤਲਾਕ ਦਿੱਤਾ ਤੈਨੂੰ ਵੀ ਦੇਣਾ ਹੀ ਪੈਣਾ ਵਾ।
ਚਲੋ ਨਹੀਂ, ਬਟ ਫਿਰ ਵੀ ਮੈਂ ਇਹਨਾਂ ਦੀ ਇੱਕੋ ਹੀ ਤਾਰੀਫ ਕਰੂੰਗਾ ਵੀ ਜਦੋਂ ਵੀ ਮੈਂ ਆਇਆ, ਭਾਬੀ ਨੂੰ ਪਹਿਲੀ ਵਾਰ ਚ ਕਾਲ ਕੀਤੀ, ਭਾਬੀ ਆਏ ਨੇ। ਤੇ ਇਹਨਾਂ ਨੂੰ ਤੇ ਇਹਨਾਂ ਦੀ ਟੀਮ ਨੂੰ, ਇਹਨਾਂ ਦੇ ਹਸਬੈਂਡ, ਇਹਨਾਂ ਦੀ ਬੇਟੀ, ਤੇ ਇਹਨਾਂ ਨੂੰ ਮੈਂ ਬਹੁਤ ਰਿਸਪੈਕਟ ਦੇਣਾ। ਬਹੁਤ ਅੱਛੇ ਲੋਕ ਨੇ ਯਾਰ ਇਹ। ਪਤਾ ਗੱਲ ਕੀ ਹੈ ਯਾਰ ਦੋਸਤੋ, ਵੀ ਅਕਸਰ ਨਾ ਸੋਸ਼ਲ ਮੀਡੀਆ ਤੇ ਜੋ ਦਿਖਦਾ ਉਹ ਐਕਚੁਅਲ 'ਚ ਹੁੰਦਾ ਨਹੀਂ ਹੈਗਾ। ਕਈ ਲੋਕ ਸੋਸ਼ਲ ਮੀਡੀਆ ਤੇ ਬਹੁਤ ਚੰਗੇ ਬਣਦੇ ਨੇ, ਪਰ ਐਕਚੁਅਲ 'ਚ ਚੰਗੇ ਹੁੰਦੇ ਨਹੀਂ ਹੈਗੇ। ਕਈ ਲੋਕ ਸੋਸ਼ਲ ਮੀਡੀਆ ਤੇ ਬਸ ਉਹੀ ਲੋਕਾਂ ਨੂੰ ਹਸਾਉਂਦੇ ਨੇ, ਬਟ ਉਹ ਐਕਚੁਅਲ 'ਚ ਬਹੁਤ ਵਧੀਆ ਹੁੰਦੇ ਨੇ। ਵੀ ਮੈਂ ਇਹਨਾਂ ਨਾਲ ਬੈਠਾ, ਇਹਨਾਂ ਦੇ ਹਸਬੈਂਡ ਨਾਲ ਬੈਠਾ ਜਦੋਂ ਵੀ, ਤਾਂ ਇਹਨਾਂ ਨੇ ਬਹੁਤ ਰਿਸਪੈਕਟਫੁਲੀ ਗੱਲ ਕੀਤੀ ਮੇਰੇ ਨਾਲ, ਜੈਨੂਇਨਲੀ ਗੱਲ ਕੀਤੀ, ਕੋਈ ਐ ਮਤਲਬ ਚਿੜਾਇਆ ਨਹੀਂ ਮੈਨੂੰ ਤੇ ਉਹਦਾ।
ਗੋਮਸੀ, ਇੱਕ ਗੱਲ ਸੁਣ ਮੇਰੀ, ਠੀਕ ਹੈ ਨਾ? ਹੁਣ ਤੂੰ ਲੋਕਾਂ ਦੀਆਂ ਗੱਲਾਂ ਤਾਂ ਕਰ ਲਈਆਂ ਬਹੁਤ, ਵੀ ਲੋਕੀ ਵੀਡੀਓ ਬਣਾਉਂਦੇ ਆ, ਲੋਕੀ ਕੋਈ ਕਿੱਦਾਂ ਦੇ, ਕੋਈ ਕਿੱਦਾਂ ਦੇ ਆ। ਹੁਣ ਤੂੰ ਮੇਰੇ ਨਾਲ ਬੈਠਾ ਵਾ ਤੇ ਤੇਰੇ ਨਾਲ ਮੈਨੂੰ ਬੈਠਣ ਪਤਾ ਕੀ ਕਹਿਣਗੇ? "ਉਹ ਭਾਬੀ ਨਾਲ ਬੈਠਾ ਚੁੰਮਿਆਂ ਵਾਲੀ ਨਾਲ, ਉਹ ਚੁੰਮੇ ਹੀ ਦਿੰਦੀ ਆ, ਠੀਕ ਆ ਨਾ? ਗੰਦੇ ਜਿਹੇ ਚੁੰਮੇ ਦਿੰਦੀ ਆ। ਕੀ ਗੱਲ ਆ, ਮੇਰੇ ਗੰਦੇ ਚੁੰਮੇ ਆ? ਮੈਂ ਤਾਂ ਤੇਰੇ ਮੂੰਹ ਚ ਮੂੰਹ ਪਾ ਕੇ ਦਿੰਨੀ ਆ।
ਧੰਨਵਾਦ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ। ਮੈਂ ਇੱਦਾਂ ਦੀ ਖਾਸ ਪੇਸ਼ਕਸ਼ ਲੈ ਕੇ P9 ਤੇ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ। ਧੰਨਵਾਦ, ਸਤਿ ਸ਼੍ਰੀ ਅਕਾਲ।
ਮੁੰਡਾ ਸੰਗ ਗਿਆ।